ਦੇਖੋ, ਅੱਜ ਇਹ ਸ਼ਹੀਦੀ ਦਿਵਸ ਜਿਹੜਾ ਹੈਗਾ ਆਪਾਂ ਮਨਾ ਰਹੇ ਹਾਂ ਤੇ ਅ, ਸਾਨੂੰ ਸਾਰਿਆਂ ਨੂੰ ਹੀ ਪਤਾ ਹੈਗਾ ਕਿ ਭਗਤ ਸਿੰਘ ਜੀ ਜਿਹੜਾ ਹੈਗਾ ਉਹਨਾਂ ਨੇ ਕਿਸ ਤਰੀਕੇ ਨਾਲ ਅ, ਇਸ ਦੇਸ਼ ਦੇ ਲਈ ਕਿੰਨੀ ਵੱਡੀ ਕੁਰਬਾਨੀ ਦਿੱਤੀ ਤੇ ਕਿਸ ਉਮਰ ਵਿੱਚ, ਉਨੀ ਜਵਾਨੀ ਦੇ ਵਿੱਚ ਅ, ਜਿਹੜਾ ਹੈਗਾ ਇਸ ਦੇਸ਼ ਦੇ ਵਾਸਤੇ ਉਹਨਾਂ ਨੇ ਆਪਣੀ ਜਾਨ ਨੂੰ ਕੁਰਬਾਨ ਕੀਤਾ, ਜਾਨ ਨੂੰ ਨਿਸਾਰ ਕੀਤਾ। ਤੇ ਅ, ਅ, ਨਾਲ ਹੀ ਇਹ ਵੀ ਕਿ ਜਿਹੜਾ ਯੂਥ ਹੈ ਤੇ ਅੱਜ ਦੀ ਡੇਟ ਵਿੱਚ ਵੀ ਆਪਾਂ ਜੇ ਭਗਤ ਸਿੰਘ ਨੂੰ ਮੰਨਦੇ ਆ ਤੇ ਆਪਾਂ ਇਹ ਕਹਿੰਦੇ ਆ ਕਿ ਜਿਹੜੀ ਆਪਣੇ ਨੌਜਵਾਨ ਪੀੜ੍ਹੀ ਹੈਗੀ ਆ, ਉਹਨਾਂ ਦੀ ਸੋਚ ਜਿਹੜੀ ਹੈਗੀ ਹੈ ਕਿਤੇ ਉਹਨਾਂ ਦੀ ਸੋਚ ਦੇ ਵਰਗੀ ਹੋ ਜਾਵੇ ਤੇ ਅ, ਜਿਹੜਾ ਆਪਣਾ ਪੰਜਾਬ ਹੈ, ਆਪਣਾ ਭਾਰਤ ਹੈ, ਉਹ ਇੱਕ ਉੱਚਾ ਮੁਕਾਮ ਜਿਹੜਾ ਹੈਗਾ ਹੋਰ ਅੱਗੇ ਹਾਸਲ ਕਰ ਸਕਦਾ। ਤੇ ਅ, ਮੈਂ ਇਹੀ ਕਹਿਣਾ ਚਾਹਾਂਗਾ ਆਪਣੇ ਸਾਰੇ ਯੂਥ ਨੂੰ, ਆਪਣੇ ਨੌਜਵਾਨਾਂ ਨੂੰ ਕਿ ਤੁਸੀਂ ਜ਼ਰੂਰ ਭਗਤ ਸਿੰਘ ਜੀ ਦੀ ਜਿਹੜੀ ਉਹਨਾਂ ਦੀ ਅ, ਲਿਖੀ ਕਿਤਾਬਾਂ ਨੇ, ਜਿਹੜੇ ਉਹਨਾਂ ਦੀ ਡਾਇਰੀ ਹੈਗੀ ਆ, ਉਹਨਾਂ ਨੂੰ ਜ਼ਰੂਰ ਇੱਕ ਵਾਰ ਤੁਸੀਂ ਅ, ਪੜ੍ਹ ਲਿਓ ਤੇ ਉਹਨਾਂ ਦੀ ਜਿਹੜੀ ਸੋਚ ਸੀਗੀ ਇਕੁਐਲਿਟੀ ਦੇ ਵਾਸਤੇ ਜਾਂ ਫਿਰ ਅ, ਜਿਹੜਾ ਸੋਸ਼ਲ ਡਿਵੀਜ਼ਨ ਹੈ ਉਹਦੇ ਬਾਰੇ, ਉਹ ਸਾਰੀ ਇੱਕ ਵਾਰ ਜੇ ਸਾਡੇ ਜ਼ਿਹਨ ਵਿੱਚ ਆ ਜਾਵੇ ਤਾਂ ਮੈਂ ਸਮਝਦਾ ਕਿ ਆਪਾਂ ਇੱਕ ਬਿਹਤਰ ਸਮਾਜ ਬਣਾ ਪਾਵਾਂਗੇ। ਤੇ ਜਿਹੜਾ ਆਪਣਾ ਯੂਥ ਇਸ ਵੇਲੇ ਅ, ਕਈ ਸਾਰੀ ਅ, ਅ, ਚੀਜ਼ਾਂ ਤੋਂ ਜਿਹੜਾ ਹੈਗਾ ਜੂਝ ਰਿਹਾ ਹੈ, ਭਾਵੇਂ ਉਹ ਨਸ਼ਾ ਹੋਵੇ, ਭਾਵੇਂ ਉਹ ਹੋਰ ਵੀ ਅ, ਚੀਜ਼ਾਂ ਨੇ, ਉਹਨਾਂ ਤੋਂ ਤੋਂ ਜਿਹੜਾ ਹੈਗਾ ਉਹ ਉੱਪਰ ਉੱਠ ਕੇ ਅ, ਦੇਸ਼ ਦੇ ਵਾਸਤੇ, ਪੰਜਾਬ ਦੇ ਵਾਸਤੇ ਜਿਹੜੇ ਹੈਗੇ ਹੈ ਯੋਗਦਾਨ ਪਾ ਸਕਦੇ ਨੇ। ਤੇ ਮੈਂ ਅ, ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਆਪਾਂ ਸਿਰਫ ਇਹਨਾਂ ਦਿਨਾਂ ਨੂੰ, ਇਹਨਾਂ ਦਿਹਾੜੀਆਂ ਨੂੰ ਸਿਰਫ ਅ, ਮਨਾਉਣਾ ਹੀ ਨਹੀਂ ਹੈਗਾ, ਇਹਦੇ ਬਾਅਦ ਫਿਰ ਜਿਹੜੇ ਸ਼ਖਸੀਅਤਾਂ ਦੇ ਬਾਰੇ ਆਪਾਂ ਗੱਲ ਕਰ ਰਹੇ ਹਾਂ, ਉਹਨਾਂ ਦੀ ਜਿਹੜੀ ਸੋਚ ਹੈ, ਉਹ ਸੋਚ ਕਿਸ ਤਰੀਕੇ ਨਾਲ ਆਪਣੀ ਯੂਥ ਦੇ ਨਾਲ ਸੋਚ ਦੇ ਨਾਲ ਮਿਲ ਜਾਵੇ, ਉਹ ਜਿਹੜਾ ਹੈਗਾ ਉਹਦੇ ਵਿੱਚ ਐਡਮਿਨਿਸਟ੍ਰੇਸ਼ਨ ਵੀ, ਸਰਕਾਰ ਵੀ ਆਪਣੀ ਤਰਫੋਂ ਕੋਸ਼ਿਸ਼ ਕਰ ਰਹੀ ਹੈ। ਤੇ ਅ, ਮੈਂ ਇਹ ਅਕਸ- ਅ, ਸਮਝਦਾ ਕਿ ਜਿਹੜੀ ਸੋਸ਼ਲ ਆਰਗੇਨਾਈਜੇਸ਼ਨ ਹੈ ਉਹ ਵੀ ਆਪਣੀ ਤਰਫ ਕੋਸ਼ਿਸ਼ ਕਰਦੀ ਹੈ, ਪਰ ਅ, ਹੁਣ ਸਾਨੂੰ ਹੋਰ ਐਫਰਟ ਲਾਉਣ ਦੀ ਲੋੜ ਹੈਗੀ ਹੈ। ਪੰਜਾਬ ਸਰਕਾਰ ਯੂਥ ਨੂੰ ਡਰੱਗਸ ਤੋਂ ਦੂਰ ਕਰਨ ਦੇ ਵਾਸਤੇ ਬਹੁਤ ਐਫਰਟ ਕਰ ਰਹੀ ਹੈ ਤੇ ਅ, ਜੇ ਆਪਾਂ ਅ, ਜਿਹੜਾ ਭਗਤ ਸਿੰਘ ਜੀ ਦਾ ਮਿਸ਼ਨ ਸੀਗਾ ਤੇ ਉਹਦੇ ਨਾਲ ਵੀ ਆਪਣੇ ਯੂਥ ਨੂੰ ਜੋੜ ਦਈਏ ਤੇ ਉਹ ਵੀ ਇੱਕ ਵੱਡਾ ਜਿਹੜਾ ਹੈਗਾ ਇੱਕ ਉਪਰਾਲਾ ਵੀ ਹੋਏਗਾ ਤੇ ਇੱਕ ਅਚੀਵਮੈਂਟ ਵੀ ਹੋਏਗੀ ਜੀ। ਸਤਿ ਸ਼੍ਰੀ ਅਕਾਲ।
ਅੱਜ ਦਾ ਜਿਹੜਾ ਦਿਹਾੜਾ ਹੈ, ਹਿੰਦੁਸਤਾਨ ਦੇ ਲੋਕਾਂ ਲਈ ਬੜਾ ਮਹੱਤਵ ਹੈ। ਇਸ ਆਜ਼ਾਦੀ ਨੂੰ ਲਿਆਉਣ ਲਈ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਇਹਨਾਂ ਨੇ ਆਪਣੀ ਜਾਨ ਦੀਆਂ ਕੁਰਬਾਨੀਆਂ ਦਿੱਤੀਆਂ ਤਾਂ ਕਿ ਅਸੀਂ ਆਜ਼ਾਦੀ ਦਾ ਸਾਹ ਲੈ ਸਕੀਏ। ਉਸ ਸਮੇਂ ਆਜ਼ਾਦੀ ਦੇ ਲਈ ਬੇਸ਼ੱਕ ਵੱਖ-ਵੱਖ ਤਹਿਰੀਕਾਂ ਚੱਲੀਆਂ, ਭਾਵੇਂ ਨਾਮਧਾਰੀ ਲਹਿਰ ਸੀ, ਕੂਕਾ ਲਹਿਰ ਸੀ, ਬਬਰ ਲਹਿਰ ਸੀ, ਪੰਜਾਬ ਦੇ ਵਿੱਚ ਬੜੀਆਂ ਤਹਿਰੀਕਾਂ ਚੱਲੀਆਂ, ਉਹਨਾਂ ਨੇ ਵੀ ਬੜਾ ਵੱਡਾ ਯੋਗਦਾਨ ਪਾਇਆ। ਪਰ ਸ਼ਹੀਦ ਭਗਤ ਸਿੰਘ ਹੋਰਾਂ ਦੀ ਕੁਰਬਾਨੀ ਹੈ ਜਿਹੜੀ ਬੜੀ ਲਾਸਾਨੀ ਹੈ। ਜੇ ਉਹ ਚਾਹੁੰਦੇ ਉਸ ਸਮੇਂ ਅੰਗਰੇਜ਼ ਸਰਕਾਰ ਦੀ ਨੌਕਰੀ ਵੀ ਕਰ ਸਕਦੇ ਸੀ, ਉਹਨਾਂ ਨੂੰ ਬੜੀ ਵਧੀਆ ਨੌਕਰੀ ਮਿਲ ਸਕਦੀ ਸੀ, ਪਰ ਉਹਨਾਂ ਨੇ ਆਪਦੀ ਫਰਜ਼ ਨੂੰ ਪਛਾਣਿਆ ਔਰ ਬਹੁਤ ਤਨਦੇਹੀ ਦੇ ਨਾਲ ਪਹਿਲਾਂ ਜੂਝੇ। ਫਿਰ ਉਹਨਾਂ ਨੇ ਜਦੋਂ ਦੇਖਿਆ ਕਿ ਹਿੰਦੁਸਤਾਨ ਦੇ ਲੋਕਾਂ ਦੇ ਉੱਤੇ ਜ਼ਬਰ ਵੱਧਦਾ ਜਾ ਰਿਹਾ ਹੈ, ਤਾਂ ਉਹਨਾਂ ਨੇ ਉਹ ਰਸਤਾ ਅਖਤਿਆਰ ਕੀਤਾ ਜਿਹੜਾ ਇੱਕ ਇਨਕਲਾਬੀ ਅਖਤਿਆਰ ਕਰਦਾ ਹੈ। ਉਹਨਾਂ ਨੇ ਸਾਂਡਰਸ ਨੂੰ ਗੋਲੀਆਂ ਵੀ ਮਾਰੀਆਂ ਔਰ ਉਸ ਤੋਂ ਫਾਂਸੀ ਦਾ ਅਸੈਂਬਲੀ ਦੇ ਵਿੱਚ ਬੰਬ ਸਿੱਟ ਕੇ ਜਿਹੜਾ ਸੁਨੇਹਾ ਦਿੱਤਾ। ਜੇ ਉਹ ਕਤਲੋ ਗਾਰਤ ਚਾਹੁੰਦੇ ਤਾਂ ਉੱਥੇ ਦੂਜਾ ਬੰਬ ਸਿੱਟ ਕੇ ਉਹਨਾਂ ਨੂੰ ਮਾਰ ਵੀ ਸਕਦੇ ਸੀ, ਪਰ ਉਹਨਾਂ ਨੇ ਇੱਕ ਮੈਸੇਜ ਦਿੱਤਾ ਸੀ ਕਿ ਅਸੀਂ ਤੁਹਾਡੇ ਜਿਹੜੇ ਕਾਲੇ ਕਾਨੂੰਨ ਹੈ, ਇਹ ਹਿੰਦੁਸਤਾਨ ਦੇ ਉੱਤੇ ਲਾਗੂ ਹੋਣ ਦੇ ਵਿਰੋਧ 'ਚ ਹੈ, ਅਸੀਂ ਇਹਨਾਂ ਨੂੰ ਲਾਗੂ ਨਹੀਂ ਹੋਣ ਦੇਣਾ। ਅੱਜ ਵੀ ਜਿਹੜੀ ਪੰਜਾਬ ਸਰਕਾਰ ਹੈ, ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲ ਕੇ, ਸ਼ਹੀਦ ਭਗਤ ਸਿੰਘ ਹੋਰਾਂ ਦੀ ਸੋਚ ਨੂੰ ਲੈ ਕੇ ਅੱਜ ਪੰਜਾਬ ਦੇ ਲਈ ਪੰਜਾਬ ਨੂੰ ਨਸ਼ਾ ਮੁਕਤ ਕਰਨ, ਪੰਜਾਬ ਦੇ ਵਿੱਚੋਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਠੀਕ ਕਰਨ, ਪੰਜਾਬ 'ਚ ਚੰਗੇ ਸਕੂਲ ਦੇਣ, ਚੰਗੀ ਸਿਹਤ ਹਸਪਤਾਲ ਦੇਣ ਦੇ ਲਈ ਯਤਨਸ਼ੀਲ ਹੈ।
ਐਂ ਜੇ ਸਾਈਡ ਤੋਂ ਕਰਨਾ ਪਊ। ਇੱਕ ਤਾਂ ਮੈਂ ਸੋਚ ਵੀ ਇਹ ਥਾਂ ਤੇ ਨਾ ਹਰ ਉਹਨੇ ਕਦੇ ਵੀ ਕਾਲਾ ਪੜਦਾ ਲਾ ਲੈਂਦਾ। ਮੈਂ ਤਾਂ ਪਹਿਲਾਂ ਵੀ ਕਿਹਾ ਸੀਗਾ ਇੱਕ ਵਾਰੀ।
ਅਸੀਂ ਚਾਹੁੰਦੇ ਹਾਂ ਕਿ ਪੰਜਾਬ ਚੰਗਾ ਬਣੇ, ਪੰਜਾਬ ਦੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਜਿਹੜਾ ਪਿਛਲੇ ਵੀਹ ਸਾਲ ਦੇ ਵਿੱਚ ਨਸ਼ਾ ਪੰਜਾਬ ਦੇ ਵਿੱਚ ਫੈਲਿਆ, ਉਸ ਨੂੰ ਖਤਮ ਕਰਨ ਲਈ ਸਰਕਾਰ ਪੂਰੀ ਤਰ੍ਹਾਂ ਦ੍ਰਿੜ ਹੈ ਔਰ ਅਸੀਂ ਅੱਜ ਭਗਤ ਸਿੰਘ ਦੀ ਸੋਚ ਦੇ ਉੱਤੇ ਪਹਿਰਾ ਦਿੰਦੇ ਹੋਏ ਇਸ ਨੂੰ ਖਤਮ ਕਰਨ ਕੇ ਰਹਾਂਗੇ ਔਰ ਪੰਜਾਬ ਨੂੰ ਹੱਸਦਾ ਵਸਦਾ ਰੰਗਲਾ ਪੰਜਾਬ।
ਬਾਹਰ ਪਾਈ ਚਲੋ ਜੀ, ਸਾਡੇ ਕਿਤੇ ਦੇਖਣ ਦੀ ਲੋੜ ਨਹੀਂ।
ਅੱਜ ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ।
ਆਓ ਜੀ।
ਮੈਂ ਦਿਲੀ ਸਲਾਮ ਕਰਨਾ ਚਾਹੁੰਦਾ ਮਹਾਨ ਸ਼ਹਾਦਤ ਸ਼ਹਾਦਤ ਨੂੰ, ਜਿਨ੍ਹਾਂ ਨੇ ਆਪਣੀ ਭਰ ਜਵਾਨੀ ਦੇ ਵਿੱਚ ਜਾਨ ਕੁਰਬਾਨ ਕਰਕੇ, ਸ਼ਹਾਦਤ ਦੇ ਕੇ ਸਾਡੇ ਗਲੋਂ ਜਿਹੜੀਆਂ ਗੁਲਾਮੀ ਦੀਆਂ ਜੰਜੀਰਾਂ ਲਾਹੀਆਂ ਤੇ ਸਾਨੂੰ ਆਜ਼ਾਦੀ ਦਿਵਾਈ।
ਚੰਗਾ, ਫੇਰ ਲੈ ਲਾਂਗੇ।
ਸੋ ਜਿੱਥੇ ਅੱਜ ਹਰ ਨਾਗਰਿਕ ਦਾ ਫਰਜ਼ ਬਣਦਾ ਹੈ ਕਿ ਆਪਾਂ ਨੂੰ ਹਮੇਸ਼ਾ ਜੋ ਸਾਡੇ ਸੂਰਵੀਰ ਯੋਧਿਆਂ ਦੀਆਂ ਇਹ ਕੁਰਬਾਨੀਆਂ, ਸ਼ਹਾਦਤਾਂ, ਉਹਨੂੰ ਯਾਦ ਰੱਖੀਏ, ਕਦੇ ਵੀ ਵਿਸਾਰੀਏ ਨਾ।
ਚਲੋ ਜੀ, ਚਲੋ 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 ਟਾਈਮ ਬਹੁਤ ਲੱਗ ਜੂਗਾ। ਚਲੋ ਚਲੋ।
ਔਰ ਇੱਕ ਨਾਗਰਿਕ ਦੇ ਤੌਰ ਤੇ ਜੋ ਸਾਡੇ ਫਰਜ਼ ਬਣਦੇ ਆ, ਉਹਨਾਂ ਨੂੰ ਅਸੀਂ ਬਾਖੂਬੀ ਨਿਭਾਈਏ।
ਥੱਲੇ ਹੀ ਰੱਖ ਦਿਓ, ਵਧੀਆ ਜੀ, ਥੱਲੇ ਧੁੱਪ ਪੈਂਦੇ ਨਹੀਂਗੇ। ਮੂਹਰੇ ਰੱਖ ਦਿਓ, ਹਾਂਜੀ।
ਚਾਹੇ ਉਹ ਕੋਈ ਵੀ ਇਨਸਾਨ ਕਿਸੇ ਵੀ ਖੇਤਰ ਦੇ ਵਿੱਚ ਕੰਮ ਕਰਦਾ ਹੈ, ਜੇ ਅਸੀਂ ਦੇਸ਼ ਨੂੰ ਇਸ ਨੂੰ ਆਜ਼ਾਦ ਕਰਾਇਆ ਹੈ ਤਾਂ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਤਾਂ ਇਹਦੇ 'ਚ ਹਰ ਚੀਜ਼ ਉਹਨਾਂ ਦੇ ਜੋ ਸੁਪਨੇ ਸੀ ਉਹਨਾਂ ਦੇ ਅਨੁਸਾਰ ਹੋਣੀ ਚਾਹੀਦੀ ਹੈ। ਜਿੱਥੇ ਕਿਸੇ ਨੂੰ ਕੋਈ ਸਰਵਿਸ ਦੀ ਜ਼ਰੂਰਤ ਹੈ, ਸਾਡੇ ਕਿਸੇ ਵੀ ਨਾਗਰਿਕ ਨੂੰ, ਉਹਨੂੰ ਉਹ ਸਰਵਿਸ ਵਧੀਆ ਮਿਲਣੀ ਚਾਹੀਦੀ ਹੈ। ਔਰ ਜਿਹੜੀ ਜਿੱਥੇ ਕੋਈ ਡਿਊਟੀ ਦੀ ਗੱਲ ਹੈ, ਕਿਸੇ ਦੀ ਵੀ ਹੈ, ਚਾਹੇ ਉਹ ਕੋਈ ਇਨਸਾਨ ਰਾਜਨੀਤਿਕ ਖੇਤਰ ਦੇ ਵਿੱਚ ਹੈ, ਚਾਹੇ ਉਹ ਕੋਈ ਸਮਾਜਿਕ ਖੇਤਰ ਦੇ ਵਿੱਚ ਹੈ, ਚਾਹੇ ਕੋਈ ਐਡਮਿਨਿਸਟ੍ਰੇਟਿਵ ਦੇ ਫੀਲਡ ਦੇ ਵਿੱਚ ਹੈ, ਉਹ ਆਪਣੀ ਇਹ ਡਿਊਟੀ ਪੂਰੀ ਮਿਹਨਤ, ਲਗਨ ਤੇ ਇਮਾਨਦਾਰੀ ਦੇ ਨਾਲ ਨਿਭਾਵੇ ਤੇ ਦੇਸ਼ ਨੂੰ ਮਜ਼ਬੂਤੀ ਵੱਲ ਲੈ ਕੇ ਜਾਣ ਦੇ ਵਿੱਚ ਆਪਣਾ ਅਹਿਮ ਰੋਲ ਹੈ ਜਿਹੜਾ ਉਹ ਅਦਾ ਕਰੇ। ਤੇ ਇਹਦੇ ਨਾਲ ਹੀ ਜੋ ਸਾਡੇ ਇਸ ਸਮਾਜ ਦੀਆਂ ਬੁਰਾਈਆਂ, ਉਹ ਉਹ ਉਹਨਾਂ ਨੂੰ ਆਪਾਂ ਖਾਤਮਾ ਕਰੀਏ। ਉਹ ਜਿਹੜੀਆਂ ਅਲਾਮਤਾਂ ਚੁੰਬੜੀਆਂ ਵੀਆਂ ਸਾਡੇ ਸਮਾਜ ਨੂੰ, ਨਸ਼ੇ ਵਰਗੀਆਂ, ਹੋਰ ਜਿਹੜੀਆਂ ਹੈਗੀਆਂ ਇਹਨਾਂ ਦਾ ਇੱਕ ਪ੍ਰਣ ਕਰੀਏ ਕਿ ਇਹਨਾਂ ਤੋਂ ਦੂਰ ਰਹੀਏ ਔਰ ਇਹਨਾਂ ਦਾ ਖਤਮ ਕਰ ਖਾਤਮਾ ਕਰਦੇ ਹੋਏ ਅੱਗੇ ਵਧੀਏ। ਤੇ ਕਿਉਂਕਿ ਨੌਜਵਾਨ ਵਰਗ ਇੱਕ ਐਸੀ ਅਥਾਹ ਸ਼ਕਤੀ ਹੈ ਜਿਹੜੀ ਬਹੁਤ ਵੱਡੀ ਤਬਦੀਲੀ ਲਿਆ ਸਕਦੀ ਹੈ, ਜਿਹਦੇ ਨਾਲ ਕੋਈ ਵੀ ਕ੍ਰਾਂਤੀ ਆ ਸਕਦੀ ਹੈ, ਜਿਵੇਂ ਪਹਿਲਾਂ ਸਾਡੇ ਨਾਲ ਸੂਰਬੀਰ ਯੋਧਿਆਂ ਨੇ ਲਿਆਂਦੀ। ਸੋ ਇਸ ਕਰਕੇ ਮੇਰੀ ਖਾਸ ਕਰਕੇ ਨੌਜਵਾਨ ਵਰਗ ਨੂੰ ਬੇਨਤੀ ਹੈ ਕਿ ਜੋ ਤੁਹਾਡਾ ਇਹ ਜਨਮ ਹੈ ਹੀਰੇ ਜੈਸਾ, ਆ ਨਸ਼ਿਆਂ ਦੀ ਨਾਮੁਰਾਦ ਬਿਮਾਰੀ ਦੇ ਵਿੱਚ ਪੈ ਕੇ ਆਪਣੇ ਇਸ ਹੀਰੇ ਜੈਸੇ ਜਨਮ ਨੂੰ ਕੌਡੀ ਦੇ ਵਿੱਚ ਨਾ ਬਦਲੋ। ਤੁਹਾਡੇ ਤੇ ਬਹੁਤ, ਤੁਸੀਂ ਭਵਿੱਖ ਹੈ ਪੰਜਾਬ ਦਾ, ਦੇਸ਼ ਦਾ, ਤੁਸੀਂ ਆਪਣੀ ਅਹਿਮ ਭੂਮਿਕਾ ਨਿਭਾਓ ਔਰ ਅਹਿਮ ਰੋਲ ਅਦਾ ਕਰੋ, ਇੱਕ ਵਧੀਆ ਸਮਾਜ ਦੀ, ਨਰੋਏ ਸਮਾਜ ਦੀ ਸਿਰਜਣਾ ਕਰੋ ਔਰ ਜਿੱਥੇ ਕੋਈ ਲੋੜਵੰਦਾਂ ਦੀ ਮਦਦ ਦੀ ਲੋੜ ਹੈ, ਸਮਾਜ ਸੇਵਾ ਦੀ ਲੋੜ ਹੈ, ਉਹਦੇ 'ਚ ਆਪਣਾ ਅਹਿਮ ਰੋਲ ਅਦਾ ਕਰੋ, ਇੱਕ ਸੱਚੀ ਕਿਰਤ ਕਰਦੇ ਹੋਏ ਅੱਗੇ ਵਧੋ। ਸੋ ਮੇਰਾ ਇਹੋ ਹੀ ਸੰਦੇਸ਼ ਹੈ ਕਿ ਅੱਜ ਦੇ ਦਿਨ ਤੇ ਜਿੱਥੇ ਅਸੀਂ ਪਹਿਲਾਂ ਹੁਣ ਬਠਿੰਡਾ ਦੀ ਇੱਥੇ ਇਤਿਹਾਸਕ ਧਰਤੀ ਤੇ ਨਤਮਸਤਕ ਹੋਏ ਹਾਂ, ਹੁਣ ਅਸੀਂ ਸਾਰੇ ਕਾਫਲੇ ਦੇ ਰੂਪ ਦੇ ਵਿੱਚ ਹੁਸੈਨੀ ਵਾਲਾ ਜਾਵਾਂਗੇ। ਹਰ ਸਾਲ ਦੀ ਤਰ੍ਹਾਂ ਅੱਜ ਵੀ ਆਪਣੇ ਸਾਥੀਆਂ ਦੇ ਨਾਲ ਉੱਥੇ ਜਾ ਰਹੇ ਹਾਂ ਤੇ ਮੈਂ ਸਾਰੇ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਦੇ ਵਿੱਚ ਵੀ ਇਹ ਅਥਾਹ ਜਜ਼ਬਾ ਹੈ ਕਿ ਇਸ ਦਿਨ ਨੂੰ ਬਿਲਕੁਲ ਵਿਸਾਰਦੇ ਨਹੀਂ, ਹਮੇਸ਼ਾ ਯਾਦ ਰੱਖਦੇ ਆ। ਤੇ ਮੈਂ ਸਮੁੱਚੇ ਪੰਜਾਬੀਆਂ ਨੂੰ ਵੀ ਇਹੋ ਹੀ ਅਪੀਲ ਕਰਦਾ ਕਿ ਇੱਕ ਆਪਾਂ ਉਹ ਸੋਚ ਨੂੰ ਅਪਣਾਈਏ, ਲਾਲਚ ਸਵਾਰਥ ਤਿਆਗ ਕੇ, ਕਿ ਆਪਾਂ ਅੱਛੇ ਤਰੀਕੇ ਦੇ ਨਾਲ ਇੱਕ ਸੱਚੇ ਨਾਗਰਿਕ ਦੇ ਰੂਪ ਦੇ ਵਿੱਚ ਜ਼ਿੰਦਗੀ ਬਤੀਤ ਕਰਦੇ ਹੋਏ ਜਿਹੜੇ ਕਦਮ ਬਾਈ ਕਦਮ ਅੱਗੇ ਵਧੀਏ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਸਤਿਕਾਰਯੋਗ ਪ੍ਰੈਸ ਦੇ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ ਔਰ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਹਾਂ। ਬਹੁਤ ਬਹੁਤ ਮਿਹਰਬਾਨੀ ਜੀ, ਜੈ ਹਿੰਦ।
ਹਰ ਇੱਕ ਵਿਅਕਤੀ ਕਹਿੰਦਾ ਕਿ ਸ਼ਹੀਦਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ, ਪਰ ਕੋਈ ਵੀ ਚੱਲਣ ਦੀ ਕੋਸ਼ਿਸ਼ ਨਹੀਂ ਕਰਦਾ।
ਬਸ ਇਹ ਮੈਂ ਸਮਝਦਾ ਜੀ ਦੁਖਾਂਤ ਥੋੜਾ ਇਸ ਗੱਲ ਦਾ ਹੀ ਹੈ ਕਿ ਜੋ ਆਪਾਂ ਕਹਿਣੇ ਆ ਉਹ ਕਹਿਣੀ ਕਰਨੀ ਦਾ ਇਨਸਾਨ ਪੂਰਾ ਹੋਣਾ ਚਾਹੀਦਾ। ਜੋ ਆਪਣੀ ਅੰਦਰਲੀ ਭਾਵਨਾ ਹੈ ਸਾਨੂੰ ਉਹੀ ਲੈ ਕੇ ਵਿਚਰਨਾ ਚਾਹੀਦਾ, ਉਹਦੇ ਤੇ ਪਹਿਰਾ ਦੇਣਾ ਚਾਹੀਦਾ। ਅਗਰ ਜੇ ਆਪਾਂ ਇਸ ਤੇ ਸਹੀ ਮਾਇਨਿਆਂ ਤੇ ਪਹਿਰਾ ਦੇਵਾਂਗੇ ਤਾਂ ਸਾਡੇ ਇਹ ਸੋਹਣੇ ਵਤਨ ਪੰਜਾਬ ਦਾ ਤੇ ਦੇਸ਼ ਦਾ ਨਕਸ਼ਾ ਹੀ ਹੋਰ ਹੋਏਗਾ। ਜੋ ਆ ਆ ਗੱਲਾਂ ਹੋ ਰਹੀਆਂ ਅੱਜ ਸਮਾਜ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਫਿਰ ਇਹ ਨਹੀਂ ਹੋਣਗੀਆਂ। ਫਿਰ ਬਹੁਤ ਅੱਛਾ ਸਮਾਂ ਬਤੀਤ ਹੋਊਗਾ, ਵਧੀਆ ਲਾਅ ਐਂਡ ਆਰਡਰ ਹੋਏਗਾ ਔਰ ਹਰ ਨੂੰ ਇਨਸਾਫ ਮਿਲੇਗਾ, ਕੋਈ ਬੇਚੈਨੀ ਨਹੀਂ ਹੋਏਗੀ। ਬਸ ਇਹ ਇਹ ਤੁਹਾਡਾ ਬਹੁਤ ਵਧੀਆ ਸਵਾਲ ਹੈ ਤੇ ਮੈਂ ਸਮਝਦਾ ਕਿ ਇਸ ਗੱਲ ਤੇ ਪਹਿਰਾ ਦੇਣ ਦੀ ਲੋੜ ਹੈ ਕਿ ਜੋ ਅਸੀਂ ਕਹਿੰਦੇ ਹਾਂ ਸਾਨੂੰ ਉਹ ਉਹ ਕਰਨਾ ਚਾਹੀਦਾ ਔਰ ਹਰ ਇਨਸਾਨ ਆਪਣਾ ਇਹਨੂੰ ਫਰਜ਼ ਸਮਝ ਕੇ ਅੱਗੇ ਵਧੇ ਤੇ ਸੇਵਾ ਕਰੇ। Thank you ਜੀ, ਮਿਹਰਬਾਨੀ।
ਸਿੰਘ ਫਰੀਡਮ ਫਾਈਟਰ ਉੱਤਰਾਧਿਕਾਰੀ ਜਥੇਬੰਦੀ ਰਜਿਸਟਰਡ ਪੰਜਾਬ ਇੱਕ ਸੌ ਛਿਆਨਵੇਂ ਵੱਲੋਂ ਅੱਜ ਦਾ ਜਿਹੜਾ ਅਸੀਂ ਸਾਡੀ ਇਕੱਤਰਤਾ ਹੈਗੀ ਆ ਸਰਦਾਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਤੇ ਉਹਨਾਂ ਨੂੰ ਉਹਨਾਂ ਦੇ ਸ਼ਹੀਦੀ ਦਿਹਾੜੇ ਤੇ ਸਮਰਪਿਤ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਪ੍ਰਣਾਮ ਕਰਨ ਦੇ ਵਾਸਤੇ ਇਕੱਠੇ ਹੋਏ ਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਆ।
ਸਰਕਾਰ ਦੇ ਦੇ ਪ੍ਰਤੀ ਰੋ- ਜਥੇਬੰਦੀ ਦਾ ਇਹ ਰੋਸ ਹੈ ਕਿ ਕਿਸਾਨਾਂ ਤੇ ਸਰਕਾਰ ਨੇ ਬੜਾ ਜ਼ੁਲਮ ਕੀਤਾ। ਉਸ ਤੋਂ ਇਲਾਵਾ ਕਰਨਲ ਬਾਠ ਤੇ ਜਿਹੜਾ ਜ਼ੁਲਮ ਕੀਤਾ, ਉਹਦੀ ਸਾਡੀ ਜਥੇਬੰਦੀ ਨਿਖੇਧੀ ਕਰਦੀ ਹੈ ਤੇ ਇਹ ਸਰਕਾਰ ਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਪ੍ਰਸ਼ਾਸਨ ਨੂੰ, ਸਰਕਾਰ ਨੂੰ ਆਪਦੇ ਪ੍ਰਸ਼ਾਸਨ ਦੇ ਵਿੱਚ ਬਹੁਤ ਸੁਧਾਰ ਹੋ- ਕਰਨ ਦੀ ਲੋੜ ਹੈ, ਕਿਉਂਕਿ ਸਾਰਾ ਹੀ ਜਿਹੜਾ ਪੰਜਾਬ ਹੈ ਉਹ ਕੁਰਲਾ ਰਿਹਾ। ਬਾਕੀ ਜਿਹੜਾ ਇੱਥੇ ਅ, ਵਿਰਾਸਤੀ ਮੇਲਾ ਹੋ ਰਿਹਾ, ਉਹ ਵਿਰਾਸਤ ਮੇਲਾ ਜਿਹੜਾ ਪੰਜਾਬ ਸਰਕਾਰ ਵੱਲੋਂ ਕਰਾਇਆ ਜਾ ਰਿਹਾ, ਪਰ ਜਿਹੜਾ ਕਿ ਸਮੂਹ ਭਾਰਤ ਦੇ ਸੁਤੰਤਰਤਾ ਸੰਗਰਾਮੀਆਂ ਨੂੰ ਜਿਹੜਾ ਹੈਗਾ ਸਮਰਪਿਤ ਕੀਤਾ ਗਿਆ, ਪਰੰਤੂ ਪ੍ਰਸ਼ਾਸਨ ਵੱਲੋਂ ਕਿਸੇ ਵੀ ਸੁਤੰਤਰਤਾ ਸੰਗਰਾਮੀ ਨੂੰ ਇੱਕ ਵੀ ਸੱਦਾ ਪੱਤਰ ਜਾਂ ਉਹਨਾਂ ਨੂੰ ਵਰਬਲੀ ਵੀ ਨਹੀਂ ਬੁਲਾਇਆ ਗਿਆ। ਇਸ ਚੀਜ਼ ਦਾ ਵੀ ਸਾਨੂੰ ਰੋਸ ਹੈ। ਇਸ ਕਰਕੇ ਅਸੀਂ ਮੇਲੇ ਦਾ ਵੀ ਅੱਜ ਬਾਈਕਾਟ ਕਰਦੇ ਹਾਂ। ਅਸੀਂ ਮੇਲੇ 'ਚ ਸ਼ਾਮਲ ਨਹੀਂ ਹੋਵਾਂਗੇ ਜੋ ਵਿਰਾਸਤ ਮੇਲਾ ਬਠਿੰਡੇ ਦੇ ਵਿੱਚ ਕਰਾਇਆ ਜਾ ਰਿਹਾ।
ਕਰਨਲ ਬਾਠ ਦੀ ਜਿਹੜੀ ਘਟਨਾ ਵਾਪਰੀ ਆ, ਉਹਨੂੰ ਲੈ ਕੇ ਕੋਈ ਜ਼ਿਲ੍ਹੇ ਪੱਧਰ ਤੇ ਤੁਹਾਡੀ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਲਿਖਿਆ ਜਾ ਸਕਦਾ?
ਹਾਂ, ਜਿਹੜਾ ਕਰਨਲ ਬਾਠ ਨੂੰ ਇਹਨਾਂ ਨੇ ਜਲੀਲ ਕੀਤਾ, ਉਹਦੇ ਬਾਰੇ ਸਾਡੀ ਜਥੇਬੰਦੀ ਨੇ ਪੰਜਾਬ ਲੈਵਲ ਦੇ ਉੱਤੇ ਪਟਿਆਲਾ ਵਿਖੇ ਵਿਸ਼ੇਸ਼ ਇਕੱਤਰਤਾ ਕਰਕੇ ਰੋਸ ਪ੍ਰਗਟ ਕੀਤਾ ਤੇ ਜਿਵੇਂ ਵੀ ਸੂਬਾ ਜਥੇਬੰਦੀ ਸਾਨੂੰ ਹਦਾਇਤ ਕਰੂਗੀ, ਉਹ ਜ਼ਿਲ੍ਹਾ ਮੁਕਾਮਾਂ ਤੇ ਫੇਰ ਉਸ ਤੋਂ ਬਾਅਦ ਐਕਸ਼ਨ ਲਿਆ।
ਸਹਾਰਾ ਜਨ ਸੇਵਾ ਵੱਲੋਂ ਸ਼ਹੀਦ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ, ਜਿਹਦੇ ਵਿੱਚ ਡਿਪਟੀ ਕਮਿਸ਼ਨਰ ਬਠਿੰਡਾ ਨੇ ਜਿਹੜੀ ਕਿ ਮਸ਼ਾਲ ਜਲਾ ਕੇ ਸ਼ਰਧਾਂਜਲੀ ਦਿੱਤੀ ਹੈ ਤੇ ਸਹਾਰਾ ਦੇ ਵਰਕਰਾਂ ਨੇ ਵੀ ਸ਼ਰਧਾਂਜਲੀ ਦਿੱਤੀ ਹੈ। ਰਾਜਗੁਰੂ, ਸੁਖਦੇਵ, ਸ਼ਹੀਦ ਭਗਤ ਸਿੰਘ ਜੀ ਦੇ ਹਾਰ ਪਾ ਕੇ ਜਿਹੜੀ ਕਿ ਉਹਨਾਂ ਨੂੰ ਸ਼ਰਧਾਂਜਲੀ ਸਮਾਰੋਹ ਉਪਲਬਧ ਹੋਇਆ ਹੈ ਤੇ ਸਹਾਰਾ ਵੱਲੋਂ ਦੇਸ਼ ਵਾਸੀਆਂ ਨੂੰ ਵੀ ਅਪੀਲ ਹੈ ਕਿ ਤੁਸੀਂ ਵੀ ਸ਼ਹੀਦ ਭਗਤ ਸਿੰਘ ਜੀ ਦੇ ਜਿਹੜੇ ਕਿ ਮਾਰਗ ਤੇ ਚੱਲਣਾ ਚਾਹੀਦਾ ਹੈ ਤੇ ਇਹਨਾਂ ਨੂੰ ਯਾਦ ਰੱਖਣਾ ਚਾਹੀਦਾ ਕਿ ਆਪਾਂ ਨੂੰ ਇਹਨਾਂ ਨੇ ਆਜ਼ਾਦੀ ਦਵਾਈ ਸੀ, ਆਪਾਂ ਅੱਜ ਇਹਨਾਂ ਦੇ ਸਿਰ ਤੇ ਜਿਹੜੇ ਕਿ ਆਜ਼ਾਦ ਆਪਦੀ ਜਿਹੜੇ ਕਿ ਆਨੰਦ ਮਨਾ ਰਹੇ ਹਾਂ।